ਜੋ ਤੁਸੀਂ ਕਹਿ ਰਹੇ ਹੋ ਗਲਤ ਹੈ, ਇਹੋ ਜਿਹਾ ਨਹੀਂ ਹੋਣਾ ਜਾ ਰਿਹਾ, ਜਦ ਕਿ ਅਸੀਂ ਦੋ ਲਗਭਗ ਦੋ ਘੰਟੇ ਉਹਨਾਂ ਦੇ ਘਰ ਧਰ- ਦੇ ਅੱਗੇ ਧਰਨਾ ਲਾ ਕੇ ਆਏ ਆ।
ਜੇ ਚੌਦਾਂ ਤਰੀਕ ਤੱਕ ਆ ਜੀ, ਚੌਦਾਂ ਤੱਕ ਨਹੀਂ ਜਾ ਰਿਹਾ, it means ਕਿ ਤੁਸੀਂ ਸਾਨੂੰ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਕੁਛ ਨਾ ਕੁਛ ਹੈ ਜੋ ਸਾਡੇ ਨਾਲ ਤੁਸੀਂ ਕਲੀਅਰ ਨਹੀਂ ਕਰ ਰਹੇ।
ਅਸੀਂ ਅੱਜ ਅਮ, ਜਿਹੜਾ ਅਸੀਂ ਐਜੀਟੇਸ਼ਨ ਕਰਦੇ ਪਏ ਹਾਂ, ਉਹਦੀ ਕੰਟੀਨਿਊਸ 'ਚ ਅ, ਡਾਕਟਰ ਰਵਜੋਤ ਹੋਰਾਂ ਦੇ ਦਫ਼ਤਰ ਜਾ ਕੇ ਉੱਥੇ ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਹਾਂ ਵੀ ਤੁਸੀਂ ਇ- ਇਸ ਰਿਕੁਐਸਟ ਨਾਲ ਇਸ ਰ- ਨਾਲ ਵੀ ਤੁਸੀਂ ਸਾਡਾ ਜੇ ਹੁਸ਼ਿਆਰਪੁਰ ਜ਼ਿਲ੍ਹਾ ਕੱਟ ਹੁੰਦਾ ਤੇ ਸਾਡੇ ਮੁਦਈ ਬਣ ਕੇ ਉੱਥੇ ਜਾ ਕੇ ਸਾਡੀ ਗੱਲ ਕਰੋ, ਵੀ ਇਹ ਕਹੋ ਵੀ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੋਈ ਵੀ ਅੰਗ ਜਿਹੜਾ ਉਹ ਕੱਟਣ ਨਹੀਂ ਦੇਣਾ। ਜੈ ਕਿਸ਼ਨ ਰੌੜੀ ਹੋਰਾਂ ਦਾ ਇੱਕ ਦਿਨ ਘਿਰਾਓ ਕੀਤਾ ਸੀਗਾ, ਜਿੱਥੇ ਉਹਨਾਂ ਨੇ ਹੁਣ ਉਹ ਕੱਲ੍ਹ ਇੱਕ ਇੰਟਰਵਿਊ ਦਿੱਤੀ ਆ, ਉਹਦੇ 'ਚ ਇਹ ਕਿਹਾ ਆ ਜੀ ਵੀ ਇਹ ਮੇਰੇ ਕੋਲ ਆਏ ਸੀਗੇ ਤੇ ਮੈਂ ਜਦੋਂ ਬਾਹਰ ਆਉਣ ਲੱਗਿਆ ਤੇ ਇਹ ਉੱਠ ਕੇ ਚਲੇ ਗਏ, ਮੈਂ ਇਹਨਾਂ ਨੂੰ ਮ- ਮਿਲਣਾ ਸੀ, ਜਦ ਕਿ ਅਸੀਂ ਦੋ ਲਗਭਗ ਦੋ ਘੰਟੇ ਉਹਨਾਂ ਦੇ ਘਰ ਧਰ- ਦੇ ਅੱਗੇ ਧਰਨਾ ਲਾ ਕੇ ਆਏ ਆ ਔਰ ਉੱਥੇ ਸਲੋਗਨ ਵੀ ਰੇਜ਼ ਕਰਕੇ ਆਏ ਵੀ ਰੌੜੀ ਸਾਹਿਬ ਬਾਹਰ ਆਓ, ਬਾਹਰ ਆਓ। ਉਹ ਬੰਦਾ ਦੋ ਘੰਟੇ ਅਸੀਂ ਉੱਥੇ ਰਹੇ ਆ, ਟ੍ਰੈਫਿਕ ਵੀ ਜਾਮ ਰਹੀ ਆ ਦੋ ਘੰਟੇ। ਉਹ ਬੰਦਾ ਪੰਜ ਮਿੰਟ ਲਈ ਬਾਹਰ ਆ ਕੇ ਜਿਹੜੇ ਸਾਡੇ ਗ- ਨਵੇਂ ਸ਼ਹਿਰ, ਗੜ੍ਹਸ਼ੰਕਰ, ਅ, ਬਲਾਚੌਰ ਤੇ ਅ, ਰੋਪੜ ਦੇ ਵਕੀਲ ਸਾਹਿਬਾਨ ਸਾਰੇ ਗਏ ਸੀ, ਪਰ ਉਸ ਬੰਦੇ ਨੇ ਇਹ ਕਸ਼ਟ ਨਹੀਂ ਕੀਤਾ ਵੀ ਮੈਂ ਦੋ ਮਿੰਟ ਆ ਕੇ ਵੀ ਆ ਬਾਹਰ ਆ ਕੇ ਕਹਿ ਦਿਆਂ ਵੀ ਨਹੀਂ, ਜੋ ਤੁਸੀਂ ਕਹਿ ਰਹੇ ਹੋ ਗਲਤ ਹੈ, ਇਹੋ ਜਿਹਾ ਨਹੀਂ ਹੋਣਾ ਜਾ ਰਿਹਾ, ਅਨੰਦਪੁਰ ਸਾਹਿਬ ਜ਼ਿਲ੍ਹਾ ਨਹੀਂ ਬਣ ਰਿਹਾ ਔਰ ਜੇ ਬਣ ਰਿਹਾ ਤੇ ਗੜ੍ਹਸ਼ੰਕਰ ਉਹਦੇ ਨਾਲ ਐਡ ਨਹੀਂ ਹੋ ਰਿਹਾ। ਉਹਨਾਂ ਨੇ ਦੋ ਸ਼ਬਦ ਵੀ ਨਹੀਂ ਕਹੇ ਆ ਕੇ ਬਾਹਰ।
ਸਰ, ਜਿਵੇਂ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ, ਸਾਡੇ ਬਾਰ ਦਾ ਬਹੁਤ ਕਲੀਅਰ ਸਟੈਂਡ ਆ। ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਆ, ਅਸੀਂ ਉਹਦਾ ਹੁਣ ਕੋਈ ਵੀ ਅੰਗ ਜੇ ਕੱਟ ਹੋਵੇ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਨਾ। ਇਸ ਦੇ ਇਵਜ਼ ਵਿੱਚ ਆਪਾਂ ਸ਼ੁਰੂ ਡੀਸੀ ਆਫਿਸ ਤੋਂ ਕੀਤਾ ਸੀਗਾ। ਅਸੀਂ ਉਸ ਦਿਨ ਵੀ ਆਹਵਾਨ ਕੀਤਾ ਸੀਗਾ ਕਿ ਕੋਈ ਕਲੀਅਰ ਸਟੇਟਮੈਂਟ ਸਾਡੇ ਲਈ ਆ ਜਾਵੇ, ਤਾਂ ਜੋ ਜਿਹੜਾ ਅਸੀਂ ਸੜਕਾਂ ਤੇ ਉਤਰਨਾ ਸਾਨੂੰ ਨਾ ਪਵੇ। ਪਰ ਅੱਜ ਤੱਕ ਜਿਹੜੀ ਪੰਜਾਬ ਸਰਕਾਰ ਹੈਗੀ ਆ, ਇਹਨਾਂ ਦੇ ਹਾਸੋਹੀਣੇ ਜਿਹੜੇ ਸਟੇਟਮੈਂਟਾਂ ਤੋਂ ਸਿਵਾਏ ਅੱਜ ਤੱਕ ਕੋਈ ਸਟੇਟਮੈਂਟ ਨਹੀਂ ਆਈ। ਅਸੀਂ ਵੱਖਰੇ ਵੱਖਰੇ ਜਿੰਨੇ ਰਿਪਰੈਜ਼ੈਂਟੇਟਿਵ ਹੈਗੇ ਆ, ਲੋਕਲ ਐਮਐਲਏਜ਼ ਹੈਗੇ ਆ, ਮੰਤਰੀ ਹੈਗੇ, ਐਮਪੀ ਸਾਹਿਬ ਹੈਗੇ ਆ, ਉਹਨਾਂ ਦੇ ਜਾਏ ਅਸੀਂ। ਮੁੜ ਕੇ ਅਸੀਂ ਜਿਹੜੇ ਡਿਪਟੀ ਸਪੀਕਰ ਸਾਹਿਬ ਹੈਗੇ ਆ, ਜਿਹੜੇ ਪਹਿਲਾਂ ਹੀ ਕਹਿੰਦੇ ਸੀਗੇ ਕਿ ਜਿਹੜੇ ਸਿਰਫ ਗੜਸ਼ੰਕਰ ਹਲਕੇ ਵਾਲੇ ਹੈਗੇ ਆ, ਉਹਨਾਂ ਕੋਲੇ ਹੱਕ ਆ ਉਹਨਾਂ ਨੂੰ ਸਵਾਲ ਪੁੱਛਣ ਦਾ, ਹੋਰ ਕਿਸੇ ਕੋਲੇ ਹੈ ਨਹੀਂਗਾ। ਪਰ ਦੁੱਖਦਾਈ ਗੱਲ ਇਹ ਆ ਕਿ ਜਦੋਂ ਅਸੀਂ ਗਏ, ਅਸੀਂ ਗੜਸ਼ੰਕਰ ਦੇ ਲੀਡਰ ਸਾਹਿਬਾਨਾਂ ਨੂੰ ਨਾਲ ਲੈ ਕੇ, ਗੜਸ਼ੰਕਰ ਦੀ ਬਾਰ ਨੂੰ ਨਾਲ ਲੈ ਕੇ ਗਏ ਤੇ ਹੁਸ਼ਿਆਰਪੁਰ ਦੇ ਜਿੰਨੇ ਸੀਨੀਅਰ ਐਡਵੋਕੇਟ ਸਾਰੇ ਸੀਗੇ, ਜਿਨ੍ਹਾਂ ਕੋਲੇ ਰੋੜੀ ਸਾਹਿਬ ਗਾਹੇ ਬਗਾਹੇ ਜਦੋਂ ਉਹਨਾਂ ਲੋੜ ਪੈਂਦੀ ਆਉਂਦੇ ਵੀ ਰਹਿੰਦੇ ਆ, ਉਹ ਵੀ ਨਾਲ ਗਏ। ਪਰ ਰੋੜੀ ਸਾਹਿਬ ਨੇ ਪੰਜਾਬ ਸਰਕਾਰ ਦੇ ਡਿਪਟੀ ਸਪੀਕਰ ਜਿਹੜੇ ਹੈਗੇ ਆ, ਉਹਨਾਂ ਨੇ ਇੰਨੀ ਤਵੱਜੋ ਨਹੀਂ ਦਿੱਤੀ ਕਿ ਜਿਹੜੇ ਅੰਦਰ ਕੁਰਸੀ ਤੇ ਬੈਠੇ, ਜਿਹੜੀ ਕੁਰਸੀ ਲੋਕਾਂ ਦੀ ਦਿੱਤੀ ਆ, ਜਦੋਂ ਪਬਲਿਕ ਬਾਹਰ ਆ ਕੇ ਬੈਠੀ ਕਿ ਉਹ ਦੋ ਮਿੰਟ ਆ ਕੇ ਬਾਹਰ ਗੱਲ ਸੁਣ ਲੈਣ। ਉੱਥੇ ਉਹਨਾਂ ਨੇ ਬੜੇ ਹੀ ਸ਼ਰਮਨਾਕ ਬੋਰਡ ਲਾਏ, ਜੋ ਹੈ ਕਿ ਘਰੇ ਆਏ ਦੀ, ਪੰਜਾਬ 'ਚ ਤਾਂ ਸਾਡੇ ਕਹਾਵਤ ਹੈ ਹੀ ਘਰੇ ਆਏ ਦੀ ਇੱਜ਼ਤ ਕਰਨੀ, ਬਟ ਉਹਨਾਂ ਨੇ ਉਹ ਲਾਏ। ਤੇ ਉਸ ਦਿਨ ਤਾਂ ਬਾਹਰ ਆਏ ਨਹੀਂ, ਸਾਰੇ ਭਾਈਚਾਰੇ ਨੇ ਉੱਥੇ ਨਾਅਰੇ ਲਾਏ ਸੀ, ਬਾਹਰ ਆਓ, ਬਾਹਰ ਆਓ, ਬਾਹਰ ਆਏ। ਉੱਥੋਂ ਤਾਂ ਬਾਹਰ ਨਹੀਂ ਆਏ। ਬਾਅਦ ਵਿੱਚ ਇੱਕ ਪ੍ਰੈਸ ਵਾਲੇ ਨੂੰ ਆਪਣੀ ਬਾਈਟ ਦਿੰਦੇ ਜ਼ਰੂਰ ਕਿਹਾ ਕਿ ਮੈਂ ਆਫਰ ਦਿੱਤੀ ਸੀ ਅੰਦਰ ਆ ਜਾਓ, ਜਦੋਂ ਮੈਂ ਬਾਹਰ ਚੱਲਾ ਇਹ ਉੱਥੋਂ ਜੀ ਰਫੂ ਚੱਕਰ ਹੋ ਗਏ। ਇਹੋ ਜਿਹੇ ਜਿਹੜੇ ਸ਼ਬਦ ਵਰਤਣੇ ਇੱਕ ਭਾਈਚਾਰੇ, ਜਿਹੜਾ ਪੜ੍ਹਿਆ ਲਿਖਿਆ ਭਾਈਚਾਰਾ ਜਿਹੜਾ ਲੋਕਾਂ ਨੂੰ ਰਿਪਰੈਜ਼ੈਂਟ ਕਰ ਦਿੰਦਾ, ਜਸਟਿਸ ਲਈ ਲੜਦਾ, ਉਹਨਾਂ ਲਈ ਵਰਤਣੇ ਬਹੁਤ ਹੀ ਨਿੰਦਣਯੋਗ ਆ। ਪਰ ਫਿਰ ਵੀ ਰੋੜੀ ਸਾਹਿਬ ਨੂੰ ਜੇ ਲੱਗਦਾ ਆ ਤਾਂ ਰੋੜੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਆਪਣੀ ਬਾਰ ਨੂੰ, ਰੋੜੀ ਸਾਹਿਬ ਟਾਈਮ ਤੁਸੀਂ ਰੱਖ ਲਓ, ਅਸੀਂ ਆ ਜਾਵਾਂਗੇ, ਜਿਹੜੇ ਮੁੱਦਿਆਂ ਤੇ ਡਿਬੇਟ ਕਰਨੀ ਅਸੀਂ ਤਿਆਰ ਆ।
ਦੇਖੋ ਜੀ, ਤੁਹਾਨੂੰ ਪਤਾ ਕਿ ਕਾਫੀ ਦਿਨਾਂ ਤੋਂ, ਈਵਨ ਮਹੀਨੇ ਹੀ ਹੋ ਗਏ ਆ, ਅਸੀਂ ਇਸ ਕੰਟੀਨਿਊ ਪ੍ਰੋਟੈਸਟ ਦੇ ਵਿੱਚ ਹਿੱਸਾ ਲੈ ਰਹੇ ਹਾਂ। ਅੱਜ ਵੀ ਸਾਡੀ ਇੱਕ ਬਾਈਕ ਰੈਲੀ ਸੀਗੀ, ਜੋ ਕਿ ਸਾਡੇ ਹਰਜੋਤ ਸਿੰਘ ਜਿਹੜੇ ਹੈਗੇ ਆ, ਡਾਕਟਰ ਰਵਜੋਤ ਜੀ ਮੰਤਰੀ ਸਾਹਿਬ ਹੈਗੇ, ਉਹਨਾਂ ਦੇ ਘਰ ਤੱਕ ਰੈਲੀ ਸੀਗੀ। ਸਾਡਾ ਮੇਨ ਮੋਟਿਵ ਜੋ ਹੈਗਾ, ਤੁਹਾਨੂੰ ਪਤਾ ਹੀ ਹੈ ਜੀ ਸ਼ੁਰੂ ਤੋਂ ਲੈ ਕੇ ਕਿ ਗੜ੍ਹਸ਼ੰਕਰ ਜਿਹੜਾ ਹੈਗਾ, ਕਹਿੰਦੇ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹਨੂੰ ਮਿਲਾਉਣ ਜਾ ਰਹੇ ਹੈਗੇ। ਅਸੀਂ ਵਾਰ-ਵਾਰ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਕਿਉਂ ਗੜ੍ਹਸ਼ੰਕਰ ਹੀ ਕਿਉਂ? ਦੇਖੋ, ਹਰੇਕ ਕੋਈ ਵੀ ਬੰਦਾ ਹੋਵੇ, ਜੇ ਸਾਡੇ ਘਰ ਤੇ ਕੋਈ ਆਉਂਦਾ ਹੈਗਾ, ਡਾਕਾ ਮਾਰਨ ਆਉਂਦਾ, ਤਾਂ ਅਸੀਂ ਆਪਣੇ ਘਰ ਨੂੰ ਬਚਾਉਂਦੇ ਹਾਂ। ਤੇ ਰੋੜੀ ਸਾਹਿਬ, ਜਿਸ ਵਿਧਾਨ ਸਭਾ ਦੇ ਤੁਸੀਂ ਐਮ ਐਲ ਏ ਹੋ ਗੜ੍ਹਸ਼ੰਕਰ ਦੇ, ਤਾਂ ਤੁਹਾਡੀ ਤਾਂ ਇੱਕ ਪ੍ਰਾਇਮਰੀ ਡਿਊਟੀ ਬਣਦੀ ਕਿ ਤੁਸੀਂ ਉਸ ਹਲਕੇ ਨੂੰ ਬਚਾਉਣਾ ਆ, ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਕਿਤੇ ਪਾਸੇ ਵੀ ਜਾਣ ਨਹੀਂ ਦੇਣਾ। ਲੇਕਿਨ ਤੁਸੀਂ ਹੀ ਉਸ ਨੂੰ ਦੂਜੇ ਪਾਸੇ ਲੈ ਕੇ ਜਾ ਰਹੇ ਹੋ। ਕਦੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਇਹਨੂੰ ਆਪਣੇ ਨਵਾਂ ਸ਼ਹਿਰ ਦੇ ਨਾਲ ਮਿਲਾ ਦੇਣਾ, ਲੇਕਿਨ ਇਹ ਸਟੇਟਮੈਂਟ ਆ ਤੁਹਾਡੀਆਂ, ਡਿਊਲ ਸਟੇਟਮੈਂਟ ਆ ਤੁਹਾਡੀਆਂ, ਠੀਕ ਨਹੀਂ ਹੈਗੀਆਂ। ਤੁਸੀਂ ਇੱਕ ਐਡੀ ਕਨਸਟੀਟਿਊਸ਼ਨ ਪੋਸਟ ਤੇ ਬੈਠੇ ਹੋ, ਤੁਹਾਨੂੰ ਜਿਹੜੀ ਵੀ ਸਟੇਟਮੈਂਟ ਦੇਣੀ ਇੱਕ ਆਫੀਸ਼ੀਅਲੀ ਸਟੇਟਮੈਂਟ ਦੇਣੀ ਚਾਹੀਦੀ ਹੈ ਇਸ ਦੇ ਰਿਗਾਰਡਿੰਗ ਕਿ ਜਾ ਰਿਹਾ ਜਾਂ ਕਿ ਨਹੀਂ ਜਾ ਰਿਹਾ। ਤੁਸੀਂ ਸਟੇਟਮੈਂਟ ਗੋਲਮੋਲ ਸਟੇਟਮੈਂਟ ਦਿੰਦੇ ਹੋ ਕਿ ਅੱਜ ਦੀ ਤਰੀਕ ਤੱਕ, ਜੇ ਚੌਦਾਂ ਤਰੀਕ ਤੱਕ ਆ ਜੀ, ਚੌਦਾਂ ਤੱਕ ਨਹੀਂ ਜਾ ਰਿਹਾ। It means ਕਿ ਤੁਸੀਂ ਸਾਨੂੰ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਕੁਛ ਨਾ ਕੁਛ ਹੈ ਜੋ ਸਾਡੇ ਨਾਲ ਤੁਸੀਂ ਕਲੀਅਰ ਨਹੀਂ ਕਰ ਰਹੇ। ਲੇਕਿਨ ਅਸੀਂ ਤੁਹਾਨੂੰ ਤੁਹਾਨੂੰ ਪਤਾ ਕਿ ਅਸੀਂ ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਇਸ ਪ੍ਰੋਟੈਸਟ ਦੇ ਵਿੱਚ ਲਗਾਤਾਰ ਚੱਲ ਰਹੇ ਹਾਂ। ਅਸੀਂ ਆਪਣਾ ਗੜ੍ਹਸ਼ੰਕਰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜਾਣ ਦੇਣਾ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਸ ਤੇ ਕਲੀਅਰ ਕੱਟ ਆਪਣੀ ਸਟੇਟਮੈਂਟ ਦਿਓ, ਅਦਰਵਾਈਜ਼ ਅਸੀਂ ਇਹ ਫਿਊਚਰ ਦੇ ਵਿੱਚ ਆਪਣਾ ਪ੍ਰੋਗਰਾਮ ਉਲੀਕਾਂਗੇ ਤੇ ਜੋ ਵੀ ਸਾਡੇ ਪ੍ਰਧਾਨ ਜੀ ਦੀ ਕਾਲ ਹੋਵੇਗੀ ਉਹਦੇ ਮੁਤਾਬਕ ਅਸੀਂ ਆਪਣੀ ਪ੍ਰੋਟੈਸਟ ਜਾਰੀ ਰੱਖਾਂਗੇ।